ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੀ ਜਿਹੜੀ ਯਾਤਰਾ ਹੈਗੀ ਹੈ, ਜਿਵੇਂ ਅਸੀਂ ਦੱਸਦੇ ਹੁੰਦੇ ਹਾਂ ਵੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਪਹਿਲਾਂ ਕਵਰ ਕੀਤਾ, ਹੁਣ ਅਸੀਂ ਗੁਰੂ ਤੇਗ ਬਹਾਦਰ ਜੀ ਮਾਰਗ ਕਵਰ ਕਰਨ ਲੱਗੇ ਹੋਏ ਹਾਂ। ਜਿਹੜੇ ਇਲਾਕੇ 'ਚ ਅਸੀਂ ਪਹੁੰਚੇ ਹਾਂ, ਸੰਗਰੂਰ ਜ਼ਿਲ੍ਹਾ ਹੈਗਾ ਤੇ ਧੂਰੀ ਦੇ ਨੇੜੇ ਜਿਹੜੇ ਪਿੰਡ ਹੈਗੇ ਆ, ਇਹ ਰਾਜੋ ਮਾਜਰਾ ਪਿੰਡ ਅਸੀਂ ਪਹੁੰਚੇ ਹੋਏ ਹਾਂ ਅੱਜ। ਤੇ ਅੱਜ ਦੀ ਖਾਸੀਅਤ ਇਹ ਹੈਗੀ ਹੈ, ਅਸੀਂ ਬਹੁਤ ਸਾਰੇ ਰੁੱਖ ਬੂਟੇ ਤੁਹਾਨੂੰ ਦਿਖਾਏ ਹੈਗੇ ਆ, ਜਿਹੜੇ ਬਹੁਤ ਹੀ ਮਤਲਬ ਪੁਰਾਤਨ ਰੁੱਖ ਗੁਰੂ ਘਰਾਂ 'ਚ ਮੌਜੂਦ ਆ, ਉਹਨਾਂ ਦੇ ਰੁੱਖਾਂ ਦੇ ਨਾਮ ਤੇ ਗੁਰੂ ਘਰ ਬਣੇ ਹੋਏ ਆ। ਤੇ ਅੱਜ ਅਸੀਂ ਜਿਹੜਾ ਰੁੱਖ ਦਿਖਾਉਣ ਲੱਗੇ, ਢੱਕ ਦਾ ਰੁੱਖ ਦਿਖਾਉਣ ਲੱਗੇ, ਬਹੁਤ ਹੀ ਬਜ਼ੁਰਗ ਢੱਕ ਦਾ ਰੁੱਖ ਆ। ਅਸੀਂ ਪਹਿਲੀ ਵਾਰ ਮਤਲਬ ਕਹਿੰਦਾ ਇਹ ਦਰਸ਼ਨ ਤੁਹਾਨੂੰ ਕਰਾਵਾਂਗੇ ਅੱਜ ਇਸ ਰੁੱਖ ਦੇ, ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਵਿਰਾਸਤੀ ਰੁੱਖ ਆ ਬਹੁਤ ਵੱਡੇ ਲੈਵਲ ਤੇ ਕੱਟੇ ਗਏ ਸੀ, ਉਹਨਾਂ ਨੂੰ ਅਸੀਂ ਹੁਣ ਸੰਗਤ ਨੂੰ ਜੋੜਨ ਵਾਸਤੇ ਲਗਾਤਾਰ ਅਸੀਂ ਯਾਤਰਾਵਾਂ ਕਰ ਰਹੇ ਹਾਂ ਤਾਂ ਕਿ ਉਹ ਆਪਣੇ ਪੁਰਾਤਨ ਰੁੱਖਾਂ ਨਾਲ ਜੁੜ ਕੇ ਫਿਰ ਦੁਬਾਰਾ ਆਪਣੀ ਧਰਤੀ 'ਚ ਨੂੰ ਲਗਾਉਣ ਲੱਗੀਏ। ਸਾਡੇ ਨਾਲ ਹੈੱਡ ਗ੍ਰੰਥੀ ਇਸ ਗੁਰੂ ਘਰ ਦੇ ਜਸਵੀਰ ਸਿੰਘ ਜੀ ਮੌਜੂਦ ਆ ਸਾਡੇ ਨਾਲ, ਤਾਂ ਉਹਨਾਂ ਨੂੰ ਕਹਾਂਗੇ ਸਾਡੇ ਨਾਲ ਬਰੀਫ ਜਿਹੜਾ ਇਤਿਹਾਸ ਸਾਨੂੰ ਸਾਂਝਾ ਕਰਨ ਇਸ ਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਅਨੰਦਪੁਰ ਸਾਹਿਬ ਤੋਂ ਚੱਲ ਕੇ ਪਿੰਡੋਂ ਪਿੰਡੀ ਹੁੰਦੇ ਹੋਏ ਨਾਨਕਿਆਣਾ ਸਾਹਿਬ ਤੇ
ਹਾਂਜੀ,
ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੰਗਤਾਂ ਦੇ ਨਾਲ ਅਨੰਦਪੁਰ ਸਾਹਿਬ ਤੋਂ ਚੱਲ ਕੇ ਪਿੰਡੋਂ ਪਿੰਡੀ ਹੁੰਦੇ ਹੋਏ ਪਿੰਡ ਜਹਾਂਗੀਰ, ਜਹਾਂਗੀਰ ਤੋਂ ਫਿਰ ਜੋ ਇਹ ਸਥਾਨ ਦੇਖ ਰਹੇ ਹੋ ਰਾਜੋ ਮਾਜਰਾ, ਇੱਥੇ ਸਤਿਗੁਰੂ ਪਹੁੰਚੇ। ਜਿਸ ਜਗ੍ਹਾ ਤੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਨੇ ਥੜੇ ਤੇ ਉੱਥੇ ਸਤਿਗੁਰੂ ਆ ਕੇ ਬੈਠੇ ਸਨ। ਫਿਰ ਉਹ ਬਿਲਡਿੰਗ ਬਾਅਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ। ਤੇ ਜੋ ਆਹ ਢੱਕ ਸਾਹਿਬ ਦੇਖ ਰਹੇ ਹੋ, ਇੱਥੇ ਸਤਿਗੁਰੂ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ ਕੀਲਾ ਗੱਡ ਕੇ, ਉਸ ਤੋਂ ਬਾਅਦ ਇਹ ਦਰਖਤ ਬਣਿਆ ਢੱਕ ਦਾ। ਸੋ ਇਸ ਨੂੰ ਅਸੀਂ ਢੱਕ ਸਾਹਿਬ ਕਹਿੰਦੇ ਹਾਂ। ਤੇ ਜੋ ਸਤਿਗੁਰੂ ਜਦੋਂ ਆਏ, ਸੰਗਤਾਂ ਨੂੰ ਆਖਣ ਲੱਗੇ ਕਿ ਲੰਗਰ ਦਾ ਪ੍ਰਬੰਧ ਕਰੋ, ਤਾਂ ਸੇਵਾਦਾਰ ਆਲੇ ਦੁਆਲੇ ਗਏ ਤੇ ਜਦੋਂ ਸੇਵਾਦਾਰਾਂ ਨੇ ਦੇਖਿਆ ਕਿ ਪਾਣੀ ਦਾ ਪ੍ਰਬੰਧ ਕਿਸੇ ਪਾਸਿਓਂ ਨਹੀਂ ਹੋਇਆ, ਤਾਂ ਮਹਾਰਾਜ ਕੋਲ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਪਾਣੀ ਦਾ ਪ੍ਰਬੰਧ ਕਿਸੇ ਪਾਸਿਓਂ ਨਹੀਂ ਹੋਇਆ। ਤਾਂ ਸਤਿਗੁਰੂ ਜੀ ਨੇ ਆਖਿਆ, ਭਾਈ ਜਿੱਥੇ ਹੁਣ ਸਰੋਵਰ ਬਣਿਆ ਹੋਇਆ ਹੈ ਉਸ ਜਗ੍ਹਾ ਵੱਲ ਨੂੰ ਮਹਾਰਾਜ ਨੇ ਇਸ਼ਾਰਾ ਕਰਕੇ ਆਖਿਆ ਕਿ ਉੱਥੋਂ ਪਾਣੀ ਪੱਟ ਲਓ, ਉੱਥੋਂ ਨਿਕਲ ਆਵੇਗਾ। ਜਦੋਂ ਸਤਿਗੁਰੂ ਜੀ ਨੇ ਆਖਿਆ ਤਾਂ ਸੇਵਾਦਾਰ ਨੇ ਪੁੱਟਿਆ ਉੱਥੋਂ, ਤਾਂ ਉੱਥੋਂ ਪਾਣੀ ਚੱਲ ਪਿਆ ਸੀਗਾ। ਉਸ ਸ਼ੁੱਧ ਪਾਣੀ ਨੂੰ ਲੈ ਕੇ ਤੇ ਸੰਗਤਾਂ ਨੇ ਫਿਰ ਉੱਥੇ ਲੰਗਰ ਵੀ ਬਣਾਇਆ ਇੱਥੇ, ਤੇ ਸਾਰੀਆਂ ਸੰਗਤਾਂ ਨੇ ਛਕਿਆ ਵੀ। ਤੇ ਇਹ ਪੁਰਾਤਨ ਢੱਕ ਸਾਹਿਬ ਹੈ ਜਿਹੜਾ ਦਰਖਤ ਤੁਸੀਂ ਦੇਖ ਰਹੇ ਹੋ। ਇੱਕ ਵਾਰ ਇੱਕ ਰੁੱਤ 'ਚ ਇਹਦੇ ਪੱਤੇ ਲੱਗਦੇ ਨੇ, ਜਿਵੇਂ ਹੁਣ ਪੱਤੇ ਲੱਗੇ ਹੋਏ ਨੇ। ਇੱਕ ਰੁੱਤ 'ਚ ਇਹਨੂੰ ਫੁੱਲ ਲੱਗਦੇ ਨੇ ਗੁਲਾਬੀ ਗੁਲਾਬੀ, ਇੱਕ ਰੁੱਤ ਦੇ ਵਿੱਚ ਇਹਨੂੰ ਫਲੀਆਂ ਲੱਗਦੀਆਂ ਨੇ ਜੀ। ਸੋ ਇਹ ਇਤਿਹਾਸੀ ਗੁਰਦੁਆਰਾ ਹੈ ਰਾਜੋ ਮਾਜਰਾ ਪਿੰਡ, ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਬਹੁਤ ਹੀ ਸੁੰਦਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਕੀ ਕੁਝ ਗੱਲਾਂ ਢੱਕ ਬਾਰੇ ਕਰਨੇ ਹੋਰ ਚਾਹਾਂਗੇ। ਜਿਹੜਾ ਪੰਜਾਬ ਦਾ ਇਹ ਵਿਰਾਸਤੀ ਰੁੱਖ ਆ, ਇਹ ਢੱਕ ਸਾਹਿਬ ਜਿਹੜਾ ਇੱਥੇ ਮੌਜੂਦ ਆ, ਸਾਨੂੰ ਹੋਰ ਕੋਈ ਗੁਰੂ ਘਰ ਨਹੀਂ। ਇਸ ਤੋਂ ਬਾਅਦ ਢੱਕੀ ਸਾਹਿਬ ਜ਼ਰੂਰ ਸਾਡੇ ਪੰਜਾਬ ਵਿੱਚ ਮਕਸੂਦੜਾ ਪਿੰਡ 'ਚ ਅਵੇਲੇਬਲ ਆ, ਉੱਥੇ ਅਸੀਂ ਤੁਹਾਨੂੰ ਦਰਸ਼ਨ ਕਿਤੇ ਕਰਾਵਾਂਗੇ। ਤੇ ਬਾਕੀ ਹੋਰ ਵੀ ਸਾਨੂੰ ਪਤਾ ਲੱਗਿਆ ਫੋਨ ਕਾਲ ਆਉਂਦੇ ਵੀ ਕਈ ਹੋਰ ਵੀ ਅੰਮ੍ਰਿਤਸਰ ਇਲਾਕੇ 'ਚ ਕਈ ਢੱਕ ਸਾਹਿਬ ਗੁਰਦੁਆਰਾ ਬਣੇ ਹੋਏ ਸੀ, ਜਦੋਂ ਜਾਵਾਂਗੇ ਤੁਹਾਨੂੰ ਵਿਜ਼ਿਟ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਬਾਕੀ ਇਹ ਜਿਹੜੀ ਢੱਕ ਨੂੰ ਕੇਸੂ ਵੀ ਬੋਲ ਦਿੰਦੇ ਆ ਪੰਜਾਬ ਦੇ ਵਿੱਚ, ਤੇ ਇਸ ਦੀ ਜੰਗਲ ਦੀ ਅੱਗ ਬੋਲ ਦਿੰਦੇ ਆ, ਵਨ ਜਵਾਲਾ ਬੋਲ ਦਿੰਦੇ, ਕਿਉਂਕਿ ਜਿਹੜੇ ਜਦੋਂ ਇਹ ਅਪ੍ਰੈਲ ਦੇ ਵਿੱਚ ਫੁੱਲ ਖਿਲਦੇ ਆ, ਇਹਨੂੰ ਮਤਲਬ ਕਹਿੰਦਾ ਉਸ ਸਮੇਂ ਅੱਗ ਦੀ ਜਿਹੜੀ ਭਾਅ ਵਾਂਗੂ ਮਤਲਬ ਇੰਨੇ ਵੱਡੇ ਜੰਗਲ ਹੁੰਦੇ ਉੱਥੇ ਦਿਖਦਾ ਹੈਗਾ, ਜਿਵੇਂ ਲੱਗਦਾ ਜੰਗਲ ਨੂੰ ਅੱਗ ਲੱਗੀ ਹੋਵੇ, ਇਸ ਤਰ੍ਹਾਂ ਦਾ ਇਹਦੇ ਜਿਹੜੇ ਫੁੱਲ ਬੜੇ ਬਹੁਤ ਹੀ ਖੂਬਸੂਰਤ ਫੁੱਲ ਹੈਗੇ ਆ, ਜਿਵੇਂ ਬਾਬਾ ਜੀ ਨੇ ਦੱਸਿਆ। ਤੇ ਬਾਕੀ ਇਹਨੂੰ ਬੰਗਾਲ ਕਿੰਨੂ ਕਹਿੰਦੇ, ਕਿਉਂਕਿ ਜਿਹੜੀ ਗੂੰਦ ਹੈਗੀ ਆ ਉਹ ਪੇਟ ਦੀਆਂ ਬਿਮਾਰੀਆਂ ਠੀਕ ਕਰਦੀ ਆ, ਤੇ ਉਹਦੀ ਪੰਜੀਰੀ ਵਿੱਚ ਵੀ ਪਾ ਲਿਆ ਜਾਂਦਾ। ਲਾਲ ਗੂੰਦ ਨਿਕਲਦੇ ਸੀ, ਅੰਮ੍ਰਿਤਸਰ ਤੋਂ ਹੁਣ ਮੰਗਾਈ ਸੀ ਲਾਲ ਗੂੰਦ, ਤੇ ਬਹੁਤ ਹੀ ਉਹ ਮਤਲਬ ਕਹਿੰਦਾ ਹੈਲਥ ਲਈ ਬੈਨੀਫਿਟ ਹੈਗੀ ਆ। ਤੇ ਬਾਕੀ ਹੋਰ ਢੱਕ ਦੀਆਂ ਗੱਲਾਂ ਹੈਗੀਆਂ, ਇਹ ਜਿਹੜਾ ਰੁੱਖ ਹੈਗਾ ਸੋਕਾ ਵੀ ਸਹਾਰ ਲੈਂਦਾ ਹੈਗਾ, ਮਤਲਬ ਪੂਰੀ ਫਰੋਸਟ ਵੀ ਸਹਾਰ ਲੈਂਦਾ ਹੈਗਾ। ਤਾਂ ਜੇ ਕਿਤੇ ਕੋਈ ਬੀਆਬਾਨ ਜਗ੍ਹਾ ਹੋਵੇ, ਜੇ ਕੋਈ ਹੋਰ ਰੁੱਖ ਨਹੀਂ ਹੁੰਦਾ, ਤੇ ਇਹ ਇੰਨੀ ਸ਼ਮਤਾ ਰੱਖਦਾ ਕਿ ਉੱਥੇ ਵੀ ਹੋ ਜਾਂਦਾ ਹੈਗਾ। ਇਹ ਢੱਕ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਹੈ। ਤੇ ਬਾਕੀ ਇਹ ਵਿਰਾਸਤੀ ਰੁੱਖ ਹੋਣਗੇ। ਸਾਡੀ ਜਿਹੜੀ ਨਰਸਰੀ ਹੈਗੀ ਲੰਗ ਪਿੰਡ ਰਾਉਂਡ ਗਲਾਸ ਫਾਊਂਡੇਸ਼ਨ ਦੀ, ਇਸ ਢੱਕ ਨੂੰ ਬਹੁਤ ਵੱਡੇ ਸਕੇਲ ਤੇ ਹੁਣ ਸਾਡੇ ਕੋਲ ਬੀਜ ਆ ਚੁੱਕਿਆ, ਜਿਹੜਾ ਪਿਛਲਾ ਵੀ ਪਿਆ, ਹੁਣ ਨਵਾਂ ਵੀ ਆਊਗਾ ਅਪ੍ਰੈਲ ਤੋਂ ਬਾਅਦ ਜਦੋਂ ਲੱਗੂਗਾ ਇਹਦਾ। ਤਾਂ ਉਹਨਾਂ ਬੀਜਾਂ ਤੋਂ ਅਸੀਂ ਢੱਕ ਦੇ ਰੁੱਖ ਸਾਡੇ ਕੋਲ ਤਿਆਰ ਵੀ ਪਏ ਆ ਤੇ ਹੋਰ ਅਸੀਂ ਤਿਆਰ ਕਰਨੇ ਵੀ ਹੈਗੇ ਆ। ਤਾਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਜਿਹੜੀ ਧਰਤੀ ਹੈਗੀ ਆ, ਜਿਵੇਂ ਢੱਕ ਸਾਹਿਬ ਇੱਥੇ ਬਣਿਆ, ਇਹ ਢੱਕਾਂ ਦੀ ਧਰਤੀ ਆ, ਫਰਮਾਹ ਦੀ ਧਰਤੀ ਆ, ਜੰਡ, ਫਲਾਈਆਂ, ਕਿੱਕਰਾਂ, ਰੇਰੂ, ਵਾਣ, ਪੀਲੂ, ਇਹ ਜਿਹੜੇ ਪੁਰਾਤਨ ਰੁੱਖ ਸਾਡੇ ਹੈਗੇ ਆ, ਇਹਨਾਂ ਦੀ ਧਰਤੀ ਆ। ਅਸੀਂ ਹੁਣ ਜਿਹੜੇ ਇਹਨਾਂ ਟੁੱਟੇ ਹੋਏ ਹੈਗੇ ਆ, ਅਸੀਂ ਸਾਡਾ ਜਿਹੜਾ ਮਕਸਦ ਇਹੀ ਹੈ ਇਹਨਾਂ ਯਾਤਰਾਵਾਂ ਨੂੰ ਕਰਨ ਦਾ। ਤੇ ਬਾਬਾ ਜੀ ਹੁਣ ਇਹਦੇ ਸਾਨੂੰ ਦੱਸਦੇ ਇਹਨਾਂ ਢੱਕਾਂ ਬਾਰੇ, ਤਾਂ ਅਸੀਂ ਇਹਨਾਂ ਨੂੰ ਮੁੜ ਜੋੜਨਾ ਹੈਗਾ ਸੰਗਤ ਨੂੰ, ਤਾਂ ਕਿ ਅਸੀਂ ਜਦੋਂ ਜਦੋਂ ਸਾਡਾ ਕਾਰਵਾ ਹੁੰਦਾ ਹੋਇਆ, ਸਾਡੀ ਮਿਹਨਤ ਜਿਹੜੀ ਹੈਗੀ ਆ, ਜਦੋਂ ਤੱਕ ਅਸੀਂ ਰੋਡ ਸਾਈਡ ਕਿਸਾਨ ਨੂੰ ਨਹੀਂ ਕਨਵਿੰਸ ਕਰ ਪਾਏ, ਉਦੋਂ ਤੱਕ ਸਾਡਾ ਇਹ ਕਾਫਲਾ ਜਿਹੜਾ ਇਸ ਤਰ੍ਹਾਂ ਤੁਹਾਨੂੰ ਮੋਟੀਵੇਟ ਕਰਦੇ ਰਵਾਂਗੇ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਆਪਾਂ ਪੰਜਾਬ ਦੀ ਧਰਤੀ ਝਿੜੀਆਂ ਲਾਉਣੀਆਂ, ਜਿਵੇਂ ਇੱਥੇ ਅਸੀਂ ਪਿੱਛੇ ਗੁਰਦੁਆਰਾ ਤੁਹਾਨੂੰ ਦਿਖਾਵਾਂਗੇ ਝਿੜਾ ਸਾਹਿਬ, ਉਹ ਇੱਕ ਇੰਡੀਕੇਟ ਕਰਦਾ ਹੈਗਾ ਸਾਡੇ ਪੰਜਾਬ 'ਚ ਝਿੜੀਆਂ ਹੁੰਦੀਆਂ ਸੀ। ਤੇ ਸਾਡੀ ਫਾਊਂਡੇਸ਼ਨ ਵੱਲੋਂ ਇਹ ਜਿਹੜਾ ਇੱਕ ਸਕੂਲ ਦਾ ਗਰਾਊਂਡ ਆ, ਉਹਦੇ ਨਾਲ ਇੱਕ ਜੰਗਲ ਲਾਇਆ ਹੋਇਆ, ਉਹਦੇ ਵਿੱਚ ਵਿਰਾਸਤੀ ਰੁੱਖ ਸਾਰੇ ਅਸੀਂ ਲਾਏ ਹੋਏ ਆ। ਉਹ ਜੰਗਲ ਹੌਲੀ ਹੌਲੀ ਮਤਲਬ ਕਹਿਣ ਦਾ ਰੂਪ ਲੈ ਜਾਏਗਾ। ਇਹ ਧੂਰੀ ਦੇ ਇਲਾਕੇ ਸਾਡਾ ਕੋਸ਼ਿਸ਼ ਇਹੀ ਹੈ ਵੀ ਅਗਲੇ ਦੇ ਕੁਝ ਸਮਿਆਂ ਤੱਕ ਜਾਂ 2-3 ਸਾਲਾਂ ਤੱਕ ਅਸੀਂ ਪੂਰੇ ਪਿੰਡ ਪਿੰਡ ਇਸ ਜੰਗਲ ਲਾਉਣੇ ਆ। ਤੇ ਬਾਕੀ ਮਾਲਵੇ ਦੀ ਧਰਤੀ ਵਿੱਚ ਅਸੀਂ ਤਕਰੀਬਨ 1200 ਜੰਗਲ ਲਾ ਚੁੱਕੇ ਆ। ਤੇ ਹੁਣ ਜਦੋਂ ਮਾਰਚ ਆਉਣਾ ਹੈਗਾ, ਮਾਰਚ ਪਹਿਲੇ ਹਫ਼ਤੇ ਤੋਂ ਫੇਰ ਇਹ ਜਿਹੜੀ ਹੀ ਰੁੱਖ ਲਾਉਣ ਦੀ ਮੁਹਿੰਮ ਜਿਹੜੀ ਹੈਗੀ ਆ ਦੁਬਾਰਾ ਫੇਰ ਸ਼ੁਰੂ ਕਰਾਂਗੇ। ਬੇਨਤੀ ਇਹੀ ਹੈਗੀ ਆ, ਇਹ ਸਾਡਾ ਮਤਲਬ ਇਕੱਲਿਆਂ ਦਾ ਕਾਰਜ ਨਹੀਂ, ਸਾਂਝਾ ਕਾਰਜ ਹੈਗਾ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਜਿਹੜੀ ਧਰਤੀ ਹੈਗੀ ਆ ਉਹਨੂੰ ਰੁੱਖਾਂ ਦੀ ਲੋੜ ਆ, ਇਹਨਾਂ ਨੂੰ ਲਾ ਕੇ ਉਹਨਾਂ ਦੀ ਪੂਰਤੀ ਕਰੀਏ ਤਾਂ ਆਪਾਂ ਆਪਣੀ ਧਰਤੀ ਨੂੰ ਫੇਰ ਹਰਾ ਭਰਾ ਕਰੀਏ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਫਤਿਹ।